ਜੇ ਬਾਈ ਤੁਸੀਂ ਸੰਗਰੂਰ ਸ਼ਹਿਰ 'ਚ ਆਏ, ਆਹ ਕੁੜੀ ਕੋਲੇ ਨਾ ਆਏ ਤਾਂ ਆਉਣ ਦਾ ਕੋਈ ਫਾਇਦਾ ਨਹੀਂ। ਕੀ ਕੀ ਆਈਟਮਾਂ ਨੇ ਭੈਣੇ ਤੁਹਾਡੇ ਕੋਲੇ?
ਸਾਡੇ ਕੋਲ ਵੀਰ ਜੀ ਕੜੀ ਪਕੌੜਾ ਹੁੰਦਾ ਹੈ ਜੀ।
ਇਹ 'ਚ ਕੜੀ ਆ ਗਈ, ਇਹ 'ਚ ਚੌਲ ਆ ਗਏ
ਹਾਂਜੀ, ਚਾਵਲ ਆ ਗਏ ਜੀ, ਬਾਸਮਤੀ ਚਾਵਲ ਨੇ ਜੀ, ਰਾਜਮਾ ਆ ਗਏ ਜੀ, ਰਾਜਮਾ।
ਤੇ ਸਬਜ਼ੀਆਂ ਬਾਈ ਜਿਹੜੀਆਂ ਦਾਲਾਂ ਬਣਾਈਆਂ ਨੇ ਜਮਾਂ ਜਿਵੇਂ ਆਪਣੇ ਘਰੇ ਬਣਦੀਆਂ ਨੇ ਉਵੇਂ ਬਣਾਈਆਂ ਨੇ, ਇਹ ਨਹੀਂ ਹੈਗਾ ਬਾਹਲੇ ਮਸਾਲੇ ਪਾਏ ਹੋਣਗੇ। ਪੂਰਾ ਵਧੀਆ ਸਵਾਦ ਆ, ਅਸੀਂ ਖਾ ਕੇ ਹਟਿਆਂਗੇ। ਇਹ ਕੀ ਆ ਗਿਆ ਭੈਣੇ?
ਦਾਲ ਮੱਖਣੀ ਆ ਗਈ ਵੀਰ ਜੀ।
ਦਾਲ ਮੱਖਣੀ। ਤੇ ਇਹ ਤੋਂ ਬਾਅਦ ਕੀ ਆ ਗਿਆ ਭੈਣੇ?
ਆਲੂ ਮਟਰ ਜੀ।
ਆਲੂ ਮਟਰ। ਆਲੂ ਮਟਰ ਜਿਵੇਂ ਘਰੇ ਬੇਬੇ ਹੋਰਾਂ ਬਣਾਉਂਦੇ ਨੇ ਬਾਈ ਉਵੇਂ ਹੀ ਬਣੇ ਹੋਏ ਨੇ। ਤੇ ਇਹ ਤੋਂ ਬਾਅਦ ਕੀ ਆ ਗਿਆ ਭੈਣੇ?
ਬੈਂਗਣ ਦਾ ਭੜਥਾ ਆ ਗਿਆ ਵੀਰ।
ਬੈਂਗਣ ਦਾ ਭੜਥਾ ਦੇਖੋ ਜੀ।
ਇਹ ਸਬਜ਼ੀਆਂ ਸਾਡੇ ਕੋਲ ਰੋਜ਼ ਚੇਂਜ ਹੁੰਦੀਆਂ ਨੇ ਮੌਸਮ ਦੇ ਹਿਸਾਬ ਨਾਲ, ਰੋਜ਼ ਸਬਜ਼ੀਆਂ ਬਦਲ ਬਦਲ ਕੇ ਬਣਦੀਆਂ ਨੇ।
ਤੇ ਸਰਦੀਆਂ 'ਚ ਸਾਗ ਤੇ ਮੱਕੀ ਦੀ ਰੋਟੀ ਸਪੈਸ਼ਲ।
ਹਾਂਜੀ, ਸਾਗ ਤੇ ਮੱਕੀ ਦੀ ਰੋਟੀ ਹੋਊਗੀ, ਗਾਜਰ ਮਟਰ ਹੋਣਗੇ, ਆਲੂ ਗੋਭੀ ਹੋਊਗੀ।
ਇਹ ਸਪੈਸ਼ਲ ਭੈਣੇ ਥਾਲੀ ਆ ਗਈ ਹੈ।
ਹਾਂਜੀ,
ਥਾਲੀ ਦੇ ਵਿੱਚ ਵੇਖੋ ਬਾਈ ਬੈਂਗਣ ਦਾ ਭੜਥਾ ਤੇ ਰਾਜਮਾਂਹ ਦੀ ਦਾਲ ਤੇ ਦਹੀਂ ਆ ਗਈ, ਚੌਲ ਆ ਗਏ, ਸਲਾਦ ਆ ਗਿਆ ਤੇ ਫੁਲਕੇ ਆ ਗਏ। ਇਹ ਕਿੰਨੇ ਦੀ ਥਾਲੀ ਭੈਣੇ?
ਇਹ 90 ਰੁਪਏ ਦੀ ਥਾਲੀ ਹੈ ਵੀਰ ਜੀ।
ਤੇ ਲੋਕੇਸ਼ਨ ਹੈਗੀ ਆ ਬਾਈ ਕੌਲਾ ਪਾਰਕ ਚੋਂ ਸਾਹਮਣੇ ਢਿੱਲੋਂ ਮੋਬਾਈਲ ਹੱਬ ਆ ਗਿਆ, ਇਧਰ SK telecom ਆ ਗਿਆ ਤੇ ਉੱਥੇ ਭੈਣ ਹੋਰਾਂ ਦਾ ਕੀਤਾ ਹੋਇਆ ਤਾਮਾ ਜਾਮਾ ਸਾਰਾ। ਬਾਈ ਜੇ ਤੁਸੀਂ ਵੀ ਸੰਗਰੂਰ ਸ਼ਹਿਰ 'ਚ ਕਿਤੇ ਆਏ ਤਾਂ ਭੈਣ ਲਵੇ ਜ਼ਰੂਰ ਆ ਕੇ ਜਾਇਓ। ਭਈਆਂ ਦੀਆਂ ਰੇਹੜੀਆਂ ਤੋਂ ਗੰਦਮੰਦ ਖਾਣਾ ਛੱਡ ਕੇ ਅਜਿਹੀਆਂ ਪੰਜਾਬੀ ਕੁੜੀਆਂ ਨੂੰ ਜ਼ਰੂਰ ਹੌਸਲਾ ਦਿਓ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਕਿਸੇ ਨੇ ਹੋਰ ਕੁਝ ਪੁੱਛਣਾ ਫੋਨ ਕਰਕੇ ਪੁੱਛ ਸਕਦੇ ਹੋ। ਧੰਨਵਾਦ ਜੀ।